ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਮਾਨ ਚਲਾਉਂਦੇ ਨੇ ਤੇ ਪਲੰਘ ਦੇ ਪਾਵੇ ਦੇ ਵਿੱਚ ਜਾ ਕੇ ਤੀਰ ਕਮਾਨ ਲੱਗਦਾ ਹੈ। ਜਦੋਂ ਤੀਰ ਪਾਵੇ ਦੇ ਵਿੱਚ ਲੱਗਦਾ, ਉਹ ਡਰ ਜਾਂਦੇ ਨੇ। ਉਹ ਸੋਚਦੇ ਨੇ ਜਾਂ ਤੇ ਗੁਰੂ ਸਾਹਿਬ ਲਾਗੇ ਬੰਨੇ ਨੇ ਜਾਂ ਉਹਨਾਂ ਦੀ ਕੋਈ ਕਰਾਮਾਤ ਹੈ। ਅਜੇ ਇੰਨਾ ਹੀ ਸੋਚਦੇ ਨੇ, ਦੂਜਾ ਤੀਰ ਆਣ ਕੇ ਫਿਰ ਉਸੇ ਪਾਵੇ ਤੇ ਲੱਗਦਾ ਹੈ। ਉਸ ਪਾਵੇ ਨਾਲ ਇੱਕ ਚਿੱਠੀ ਲਿਖਦੇ ਨੇ ਸਤਿਗੁਰੂ ਜੀ। ਸਤਿਗੁਰੂ ਜੀ ਕਹਿੰਦੇ ਨੇ, ਇਹ ਨਾ ਸਮਝ ਲਿਓ ਕਿ ਮੇਰੀ ਕੋਈ ਕਰਾਮਾਤ ਹੈ, ਮੇਰੀ ਕੋਈ ਕਰਾਮਾਤ ਨਹੀਂ, ਇਹ ਮੇਰਾ ਅਭਿਆਸ ਹੈ, ਮੇਰੀ ਪ੍ਰੈਕਟਿਸ ਹੈ। ਦੂਜੀ ਆਪਾਂ ਸਾਖੀ ਸਮਝਦੇ ਹਾਂ ਮੋਤੀ ਬਾਗ ਦਿੱਲੀ ਦੀ। ਮੋਤੀ ਬਾਗ ਜਿਹੜਾ ਗੁਰਦੁਆਰਾ ਸਾਹਿਬ ਇਸ ਟਾਈਮ ਬਣਿਆ ਹੋਇਆ ਹੈ, ਇੱਥੋਂ ਸਤਿਗੁਰੂ ਜੀ ਤੀਰ ਕਮਾਨ ਚਲਾਉਂਦੇ ਨੇ। ਤੀਰ ਇੱਥੋਂ ਚੱਲਦਾ ਹੈ, ਤੇਰਾਂ ਕਿਲੋਮੀਟਰ ਦੂਰੀ ਤੇ ਲਾਲ ਕਿਲ੍ਹਾ ਹੈ, ਉੱਥੇ ਬਹਾਦਰ ਸ਼ਾਹ ਬੈਠਾ ਹੈ, ਉੱਥੇ ਜਾ ਕੇ ਤੀਰ ਲੱਗਦਾ ਹੈ। ਤੁਸੀਂ ਸੋਚ ਲਓ ਕਿ ਤੀਰ ਦੀ ਖਿੱਚ ਤੇ ਪ੍ਰੈਸ਼ਰ ਤੇ ਕਿੰਨੀ ਸਪੀਡ ਹੋਊਗੀ। ਆਂਦੇ ਤੀਰ ਦੀ ਇੰਨੀ ਸਪੀਡ ਸੀ ਕਿ ਬਾਰਾਂ ਤੇਰਾਂ ਕਿਲੋਮੀਟਰ ਇੰਨੀ ਦੂਰੀ ਤੈਅ ਕਰ ਸਕਦਾ ਸੀ। ਦੂਜੀ ਇੱਕ ਤੀਰ ਜਿਹੜਾ ਸੀ ਦਸਾਂ ਬੰਦਿਆਂ ਦੇ ਵਿੱਚੋਂ ਚੀਰ ਕੇ ਨਿਕਲ ਜਾਂਦਾ ਸੀ।
ਐਡੀ ਵੱਡੀ ਜਿਹੜਾ ਤੀਰ ਕਮਾਨ ਦੀ ਖਿੱਚ ਸੀ, ਇੰਨੀ ਮਾਰ ਸੀ। ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਤੀਰ ਵੀ ਬੇਕਮਾਲ ਸੀ। ਜਦੋਂ ਆਪਾਂ ਤੀਰਾਂ ਦੇ ਦਰਸ਼ਨ ਕਰਦੇ ਹਾਂ ਅਕਾਲ ਤਖਤ ਸਾਹਿਬ, ਉਹਨਾਂ ਦੇ ਤੀਰਾਂ ਦੇ ਨਾਲ ਅੱਜ ਵੀ ਸੋਨਾ ਲੱਗਾ ਮਿਲਦਾ ਹੈ। ਸੋਨਾ ਲਾਉਣ ਦੇ ਦੋ ਵੱਡੇ ਕਾਰਨ ਸੀ। ਸਤਿਗੁਰੂ ਜੀ ਦੇ ਤੀਰ ਦੇ ਨਾਲ ਜੇ ਕੋਈ ਚੜ੍ਹਾਈ ਕਰ ਜਾਂਦਾ ਸੀ, ਉਹ ਤੀਰ ਤੋਂ ਸੋਨਾ ਲਾਹ ਕੇ ਵੇਚ ਕੇ ਅੰਤਮ ਕਿਰਿਆ ਦੇ ਕੰਮ ਆ ਸਕਦਾ ਸੀ। ਦੂਜਾ, ਤੀਰ ਦੇ ਨਾਲ ਜੇ ਕੋਈ ਘਾਇਲ ਹੋ ਜਾਂਦਾ ਸੀ, ਫੱਟੜ ਹੋ ਜਾਂਦਾ ਸੀ, ਉਹ ਸੋਨਾ ਵੇਚ ਕੇ ਉਹਦੇ ਮਲਮ ਪੱਟੀ ਦੇ ਕੰਮ ਆ ਸਕਦਾ ਸੀ। ਸਤਿਗੁਰੂ ਜੀ ਦੇ ਇਹ ਤੀਰ ਕਮਾਨ ਮਹਾਨ ਸ਼ਸਤਰ ਸਨ। ਸੋ ਸਤਿਗੁਰੂ ਜੀ ਕਿਰਪਾ ਕਰਨ। ਜੀ ਵੀਡੀਓ ਚੰਗੀ ਅੱਗੀ ਚੰਗੀ ਲੱਗੀ ਅੱਗੇ ਜਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।